ਪੰਜਾਬ ਵਿੱਚ ਕੋਰ ਲੁੱਟ ਦਾ ਮਾਮਲਾ ਆਇਆ ਸਾਹਮਣੇ। ਤੈਨ ਅਣਪਛਾਤੇ ਵਿਅਕਤੀਆਂ ਨੇ ਘਟਨਾ ਨੂੰ ਦਿੱਤਾ ਅੰਜਾਮ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇਜ 'ਚ ਕੈਦ। ਪੰਜਾਬ ਭਰ ਦੇ ਵਿੱਚ ਚੋਰੀ ਤੇ ਲੁੱਟਖੋਹਾਂ ਦੇ ਮਾਮਲੇ ਲਗਾਤਾਰ ਵਧ ਰਹੇ ਨੇ ਉੱਥੇ ਇੱਕ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਜਿੱਥੇ ਬੀਤੇ ਦਿਨੀ ਸ਼ਾਮ ਨੂੰ ਸਮਰਾਲਾ ਦੇ ਪਿੰਡ ਉਟਾਲਾ 'ਚ ਜੇ ਸੀਮੈਂਟ ਸਟੋਰ ਨਾਮ ਦੀ ਦੁਕਾਨ ਦੇ ਵਿੱਚ ਬਜ਼ੁਰਗ ਦੁਕਾਨਦਾਰ ਕੋਲ ਤੇ ਨੌਜਵਾਨ ਸਮਾਨ ਲੈਣ ਦੇ ਲਈ ਆਏ ਤੇ 50000 ਰੁਪਏ ਲੁੱਟ ਕੇ ਲੈ ਗਏ ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋਈ ਹੈ ਪੀੜਤ ਜਸਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਨੂੰ ਆਪਣੀ ਦੁਕਾਨ ਤੇ ਆਪਣੇ ਪਿਤਾ ਜਸਵੰਤ ਸਿੰਘ ਨੂੰ ਪਿਠਾ ਕੇ ਕਿਤੇ ਕੰਮ ਗਿਆ ਸੀ ਤਪੀ ਚੋਸ ਦੇ ਤੇ ਨੌਜਵਾਨ ਸਮਾਨ ਲੈਣ ਦੇ ਲਈ ਆਏ ਤੇ ਉਸ ਦੇ ਪਿਤਾ ਕੋਲ ਸਮਾਨ ਲੈ ਕੇ ਪੈਸੇ ਦੇ ਦਿੱਤੇ ਉਸ ਤੋਂ ਬਾਅਦ ਦੁਬਾਰਾ ਨੌਜਵਾਨਾਂ ਨੇ ਹੋਰ ਸਮਾਨ ਦੀ ਮੰਗ ਕੀਤੀ ਤੇ ਉਸ ਦੇ ਪਿਤਾ ਨੂੰ ਉਲਝਾ ਕੇ ਗੱਲੇ ਵਿੱਚ ਪਏ 50000 ਰੁਪਏ ਲੁੱਟ ਕੇ ਲੈ ਗਏ ਇਸ ਘਟਨਾ ਦਾ ਉਹਨਾਂ ਨੂੰ ਤਕਰੀਬਨ 2 ਘੰਟੇ ਦੇ ਬਾਅਦ ਪਤਾ ਲੱਗਿਆ ਤਾਂ ਉਹਨਾਂ ਨੇ ਪਹਿਲਾਂ ਸੀਸੀਟੀਵੀ ਕੈਮਰੇ ਦੇਖੇ ਤੇ ਫਿਰ ਸਮਰਾਲਾ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ ਹੱਤਾਂ ਗੱਲ ਕੀ ਹੈ ਜੇ ਇੱਥੇ ਤੈਨੂੰ ਜਾਣਿਆ ਆਏ ਜੀ ਬਾਹਰ ਪਹਿਲਾਂ ਉਹਨਾਂ ਜੋ ਇਕੰਦਰ ਆ ਗਿਆ ਜੀ ਅੱਛਾ ਅੰਦਰ ਆ ਸਵਾਰਨ ਲੈ ਲੱਗ ਗਿਆ ਜੀ ਸਵਾਰਨ ਲੱਗੇ ਮਾਮੂ ਸਵਾਰਨ ਦੇਤਾ ਵੀ ਉਹਨੇ ਮੈਨੂੰ 500 ਦਾ ਰੋਡ ਦਿੱਤਾ ਜੀ 500 ਦਾ ਰੋਡ ਦੇ ਕੇ ਕੱਲ ਮੈਂ ਉਹ ਨੂੰ ਕਹਿੰਦਾ ਦੋ ਰੋਲ ਦੇ ਦੇ ਮਾਮੂ ਰੋਲ ਦੇਤਾ ਜੀ ਕਈ ਰੋਲ ਦੇਤਾ ਕਹਿੰਦਾ ਮੈਨੂੰ ਇਹਦਾ ਨਾ ਦੇਖ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਐ ਇੱਥੋਂ ਆ ਸਮਾਨ ਇੱਥੋਂ ਆਪਸ ਨਾਲ ਆਏ ਆ ਆਗੇ ਉਹਨੂੰ ਜਾਂਦਾ ਉਹਨੂੰ 500 ਦਾ ਨੋਟ ਦਿੱਤਾ ਉਹਨੇ ਮੈਨੂੰ ਮੋੜਨੇ ਕਿਹਾ ਜੀ 200 ਰੁਪਇਆ ਮੋੜਦਾ ਜੀ ਸਰ ਤੋਂ ਸੈਂਕੜਾ ਉਹਨੂੰ ਮੋੜਦਾ ਉਹ ਖੱਕੇ ਵਿੱਚ ਉਹ ਗੱਲੇ ਚ ਪਾਏ ਪੈਸੇ ਪਏ ਸੀ ਗੱਲਾ ਪਿਆ ਮੈਂ ਖੋਲ ਦੇਣੀ ਜੀ ਟੁੱਟੇ ਹੋਏ ਪੈਸੇ ਉਹ ਸਾਡੇ ਕਹਿੰਦੇ ਮੈਨੂੰ ਆ ਵੀ ਹੋਏ ਨੇ ਮੈਂ ਉਹਨੂੰ ੱੱਕਾ ਵੀ ਮਾਰਿਆ ਜੀ ਆਹ ਆਹ ਤਾਂ ਇਹ ਵੀ ਮਹਦੂਮ ਗੱਲੇ ਤੇ ਜੋ ਆਈ ਜਾਂਦਾ ਉਹ ਕਿਤੇ ਗੱਲਾ ਖੁੱਲ ਪੈਸੇ ਹੱਥ ਲੈ ਗਏ ਜੀ ਚੱਕ ਕੇ ਬਾਹਰ ਆ ਆਹ ਗੱਲ ਬਾਤ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਉਹ ਪੈਸੇ ਲੈ ਗਏ ਹਾਂ ਜੀ ਕਿਲੇ ਟਾਈਮ ਬਾਅਦ ਪਤਾ ਲੱਗ ਗਿਆ ਤਾਂ ਬੰਦਾ ਆਉਗੋ ਦੋ ਦੋ ਤਿੰਨ ਘੰਟੇ ਬਾਅਦ ਇਹ ਆਇਆ ਮੈਂ ਕਹਿੰਦਾ ਪੈਸੇ ਮਾਂ ਪੈਸੇ ਤਾਂ ਇੱਥੇ ਹੀ ਨੇ ਮੈਨੂੰ ਮੈਂ ਤਾਂ ਪਤਾ ਵੀ ਕਾਕੇ ਤੈਨੂੰ ਪਰ ਬਖਰੇ ਦਾ ਹੈ ਤੇ ਤੈਨੀਆਂ ਆਏ ਜੀ ਤੈਨੀਆਂ ਆਲੇ ਜੀ ਪਹਿਲਾਂ ਕਦੇ ਦੇਖਿਆ ਹਾਂ ਤਕੀ ਹੋਰੇ ਕੱਲਾ ਤਾਂ ਇੱਕ ਵਾਰੀ ਬੰਦਾ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਕਿ ਜਿਹਨੇ ਜਿਹਨੇ ਕੀਤੀ ਕਹਿੰਦਾ ਵੀ ਸਮਾ ਪੂਰੇ ਕੰਪਲੀਟ ਕੀਤੀ ਹਾਂਜੀ ਹਾਂਜੀ ਪਰ ਉਹ ਲੱਗਦਾ ਕਿ ਨਸ਼ੇ ਨਸ਼ਾ ਦਿੱਤਾ ਉਸ ਨੇ ਜਾਂ ਕੁਝ ਆਵੇ ਦਰਸ਼ਕਾਤਾ ਪਤਾ ਨਹੀਂ ਉਹ ਕੰਬਦਾ ਤੇ ਨਹੀਂ ਮੂਟਾ ਗੇਰ ਜੀ ਨਾ ਨਾ ਖੁੱਲੇ ਪੀ ਦੀਆਂ ਵੀਡੀਓ ਪਾਈ ਕੋਈ ਨਾਮ ਦਿੱਤਾ ਕਿ ਫਿਰ ਗੁਰੂ ਨਾਨਕ ਬੁਲਾਇਆ ਆਪਣਾ ਹੈ ਜੀ ਕਿਸੇ ਦਾ ਆਪਣਾ ਕਿਹਜਾ ਨਾਮ ਲਿਖਦਾ ਕੋਈ ਨਕੇਸ਼ਨ ਨਾਮ ਨਹੀਂ ਲਿਖਦਾ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਬਹੀ ਹੀ ਕਹਿਣਾ ਬਹੀ ਜੀ ਜਦੋਂ ਜੇ ਪਤਾ ਲੱਗਿਆ ਸਾਨੂੰ ਸਰਦਾ ਇਨਸਾਫ ਨੂੰ ਮਿਲਣਾ ਚਾਹੀਦਾ ਹੈ ਉਹ ਕਾਜੀ ਹੈ ਬਜ਼ੁਰਗ ਦੁਕਾਨਦਾਰ ਜਸਵੰਤ ਸਿੰਘ ਨੇ ਦੱਸਿਆ ਕਿ ਹਰ ਰੋਜ਼ ਦੇ ਵਾਂਗ ਉਹ ਦੁਕਾਨ ਤੇ ਹੀ ਬੈਠਾ ਸੀ ਤੇ ਉਸ ਦਾ ਬੇਟਾ ਨਾਲ ਦੇ ਪਿੰਡੋਂ ਪੇਮੈਂਟ ਲੈਣ ਗਿਆ ਸੀ ਤੇ ਨੌਜਵਾਨ ਕੁਝ ਸਮਾਨ ਲੈਣ ਦੇ ਲਈ ਉਸ ਦੇ ਦੁਕਾਨ ਦੇ ਵਿੱਚ ਆਂਦੇ ਨੇ ਦੋ ਦੁਕਾਨ ਦੇ ਅੰਦਰ ਹੀ ਆ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਬੈਠਾ ਰਿਹਾ ਦੋਨਾਂ ਨੌਜਵਾਨਾਂ ਨੇ ਉਸ ਤੋਂ ਕੁਝ ਸਾਮਾਨ ਮੰਗਿਆ ਤੇ ਪੈਸੇ ਦੇ ਦਿੱਤੇ ਜਦੋਂ ਉਸਨੇ ਗੱਲੇ ਵਿੱਚ ਪੈਸੇ ਰੱਖੇ ਤਾਂ ਉਹਨਾਂ ਨੇ ਗੱਲੇ ਵਿੱਚ ਪਈ ਪੇਮੈਂਟ ਨੂੰ ਦੇਖ ਲਿਆ ਤੇ ਉਸ ਨੂੰ ਹੋਰ ਸਾਮਾਨ ਦੇਣ ਦੇ ਲਈ ਉਲਝਾ ਕੇ ਗੱਲੇ ਵਿੱਚੋਂ 50000 ਰੁਪਏ ਕੱਢ ਕੇ ਲੈ ਗਏ ਜਿਸ ਦਾ ਉਸ ਨੂੰ ਤਕਰੀਬਨ 2 ਘੰਟੇ ਦੇ ਬਾਅਦ ਪਤਾ ਲੱਗਦਾ ਕੱਲ ਸਰ ਕਸਟਮਰ ਆਏ ਤਾਂ ਮੋਰਚਾ ਤੇ ਨੌਜਵਾਨ ਮੁੰਡੇ ਸੀਗੇ ਤੇ ਇੱਕ ਬਾਈਕ ਤੇ ਬੈਠਾ ਦੋ ਅੰਦਰ ਆਇਆ ਸਰ ਉਹ ਕੁਸਾਮਾਨ ਦੀ ਸੈਂਟਰੀ ਸਾਮਾਨ ਦੀ ਮੰਗ ਕਰਨ ਲੱਗੇ ਤੇ ਐਨਨੂ ਕਾਦਰ ਸਾਹਿਬ ਨੇ ਜੋ ਸਮਾਨ ਮੰਗਦੇ ਉਹਨੂੰ ਦਿੱਤਾ ਤੇ ਜੋ ਸਮਾਨ ਦੀ ਪੇਮੈਂਟ ਬਣਦੀ ਸੀ ਫਾਦਰ ਸਾਹਿਬ ਕੱਟਣ ਲੱਗੇ ਇੰਨੇ ਨੂੰ ਜੋ ਨਾ ਸਵਾਹ ਕੱਟ ਕੇ ਪੇਮੈਂਟ ਦਿੱਤੀ ਤਾਂ ਦੂਜਾ ਫਿਰ ਸੈਂਕੜੇ ਸਵਾਹ ਦੀ ਹੋਰ ਮੰਗ ਕਰਨ ਲੱਗੇ ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਤੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੱਕ ਜਣਾ ਪਿੱਛੇ ਹੋ ਗਿਆ ਇੱਕ ਜਣਾ ਉਹਦੇ ਮੂਰੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੰਨੇ ਨੂੰ ਗੱਲਾ ਖੋਲ ਕੇ ਜਿੰਨੀ ਵੀ ਪੇਮੈਂਟ ਪਈ ਸੀਗੀ ਸਾਰੀ 50000 ਉਹ ਚਾਕੇ ਆਪਣੇ ਜੀਵ ਦੇ ਪਾਉਟ ਇਸ ਵਾਲੇ ਸਪੈਂਟ ਦੀ ਜੇ ਚੱਕਦੇ ਕੁਝ ਕੋਣਾ ਕੋ ਹਥਿਆਰ ਵਗੈਰਾ ਵੀ ਨਹੀਂ ਸੀ ਨਈ ਸਰ ਇੰਦਨ ਕੋਸ਼ਤ ਹਾਈ ਨਹੀਂ ਸੀਗਾ ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗੇ ਬਾਪੂ ਜੀ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਉਹਨਾਂ ਬਜ਼ੁਰਗਾਂ ਨੂੰ ਅਲਝਾਏ ਲਿਆ ਉਹਨਾਂ ਨੇ ਇਸ ਤਰ੍ਹਾਂ ਉਹ ਜਿਹੜੀ ਪੇਮੈਂਟ ਸੀਗੀ ਇਹ ਤਾਂ ਵੀ ਆਮ ਤਾਂ ਹੀ ਹੁੰਦੀ ਹੈ ਕਿਸੇ ਨੂੰ ਦੇ ਦੇਣੀ ਸੀਗੀ ਸਰ ਸਮਾ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ ਅੱਛਾ ਆਮ ਕਿੰਨੇ ਬੰਦੇ ਕੰਮ ਕਰਦੇ ਨੇ

ਕੁਝ ਹੋਰ ਸੈਂਕੜੇ ਜਿਵੇਂ ਸਰ ਮੈਂ ਕਾਰਖਾਨਾ ਗਿਆ ਸੀਗਾ ਪੇਮੈਂਟ ਲੈਣ ਇਸੇ ਤੇ ਚਲਦਿਆ ਸਮਰਾਲਾ ਪੁਲਿਸ ਦੇ ਐਸ ਐਚਓ rau virender singh ਨੇ ਦੱਸਿਆ ਕਿ ਬੀਤੀ ਸ਼ਾਮ ਪਿੰਡ ਓਟਾਲਾ ਦੇ ਵਿੱਚ ਜੀ ਐਸ ਸੀਮੈਂਟ ਸਟੋਰ ਤੇ ਤਿੰਨ ਨੌਜਵਾਨ ਦੁਕਾਨਦਾਰ ਜਸਵੰਤ ਸਿੰਘ ਨੂੰ ਲ ਜਾ ਕੇ ਕਰੀਬ 50000 ਰੁਪਏ ਲੁੱਟ ਕੇ ਲੈ ਗਏ ਸਮਰਾਲਾ ਪੁਲਿਸ ਇਸ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਜਲਦੀ ਇਹ ਗੁੱਥੀ ਸੁਲਝਾ ਲਿੱਤੀ ਜਾਵੇਗੀ ਓਟਾਲਾ ਨਾ ਜੀ ਐਸ ਸੀਮੈਂਟ ਸਟੋਰ ਵੀ ਇੱਕ ਦੁਕਾਨ ਹੈਗੀ ਉੱਤੇ ਸ਼ਾਮ ਦੇ ਟਾਈਮ ਕੋਈ 6 ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਡਿਸਕਵਰ ਮੋਟਰਸਾਈਕਲ ਤੇ ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਝ ਸਾਮਾਨ ਖਰੀਦਣ ਲੱਗੇ ਉਹਨਾਂ ਨੇ ਸਾਮਾਨ ਖਰੀਦ ਕੀਤਾ ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਾਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ ਉਹ ਬੰਦੇ ਉੱਤੇ ਜਦੋਂ ਪੈਸੇ ਦੇਣ ਲੱਗੇ ਉਹ ਬਜ਼ੁਰਗ ਜਿਹੇ ਸੀਗਾ ਉੱਤੇ ਇੱਕ ਤਰਸਾਲ ਦਾ ਜਸਵੰਤ ਸਿੰਘ ਉਨੇ ਜਦੋਂ ਪੈਸੇ ਦਿੱਗੇ ਆਪਣੇ ਦਰਾਜ ਖੋਲ੍ਹਿਆ ਦਰਾਜ ਕੋਲ ਤੇ ਪੈਸੇ ਦੇਣ ਲੱਗੇ ਉਹ ਬੰਦੇ ਉਹਨੂੰ ਮਤਲਬ ਚਿਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗੇ ਤੇ ਨਾਲ ਦੀ ਨਾਲ ਉਹਨਾਂ ਦੇ ਕੋਸੇ ਪੈਸੇ ਨੇ ਜਿਹੜੇ ਜੋ 50000 ਦੇ ਦੱਸ ਰਹੇ ਨੇ ਲੈ ਕੇ ਚਲੇ ਗਏ ਚੋਰੀ ਕਰਕੇ ਜਦੋਂ ਉਹ ਪੇਮੈਂਟ ਸੀ ਉਹਨਾਂ ਨੂੰ ਦੱਸੀ ਕਿ ਕਾਦੇ ਵਾਸਤੇ ਰੱਖੀ ਹੋਈ ਉਹ ਕਹਿੰਦੇ ਸਾਡੀ ਸੇਲ ਸੀਗੀ ਅਸੀਂ ਪੈਸੇ ਇਕੱਠੇ ਕਰਦੇ ਹਾਂ ਵੀ ਸਾਡੀ ਸੇਲ ਹੋ ਜਾਂਦੀ ਹੈ ਜੋ ਵੀ ਅਸੀਂ ਸਮੈਂਟ ਵਗੈਰਾ ਵੇਚਦੇ ਹਾਂ ਜੋ ਜੋ ਪਿੰਡੋਂ ਟੇਰੇ ਸੀ ਉਹ ਕੋਲ ਉਧਰ ਵਾਇਸ ਇਹ ਕਿੱਧਰੋਂ ਮੈਜਿਸ ਕੋਲ ਉਹ ਸ਼ਮਰਾਲੇ ਸਾਈਡ ਤੋਂ ਆਏ ਸੀ ਕੰਨੇ ਸਾਈਡ ਤੋਂ ਚਲੇ ਗਏ ਨੇ ਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਸੀਂ ਚੱਕੀਤੇ ਜਾ ਰਹੇ ਨੇ ਕਿਸੇ ਤੇ ਅੱਜ ਕੁਝ ਬਣ ਰਿਹਾ ਮੋਟਸਕਲ ਉੱਤੇ ਆਏ ਸੀਗੇ ਮੋਟਸਕਲ ਉੱਤੇ ਆਏ ਸੀਗੇ ਇਹ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਚੱਕਾਨੇ ਦੇ ਕੇ ਪੈਸੇਕਿਉਰਟੀ ਕਰਕੇ ਲੈ ਗਏ ਉਹ ਲੀਗਾਂ ਦੇ ਵਿੱਚ ਕੀ ਸਾਹਮਣੇ ਉਦੇ ਵਿੱਚ ਤਾਂ ਇਹ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ ਉਹਨਾਂ ਨੇ ਦੇਖੇ ਵੀ ਜਦੋਂ ਦਰਾਜ ਖੋਲ੍ਹਿਆ ਉਹਦੇ ਵਿੱਚ ਪੈਸੇ ਪਏ ਸੀ ਉਹ ਉਹਨਾਂ ਦੀ ਨੀਤ ਬਦਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਚੋਰੀ ਕਰਕੇ ਲੈ ਜਾਂਦੇ ਹਾਂ ਕੋਈ ਹਥਿਆਰ ਵਗੈਰਾ ਨਾ ਕੋਈ ਹਥਿਆਰ ਵਗੈਰਾ ਨਹੀਂ ਸੀ ਇਸ ਤੋਂ ਕੀ ਦਿੱਕਤ ਨਹੀਂ ਨਾ ਕੋਈ ਤਾਂ ਕੁੰਡਾ ਤੀ ਬੜੇ ਪਿਆਰ ਨਾਲ ਸਦਾ ਹਿਸਾਬ ਕਿਤਾਬ ਕਰਕੇ ਖਰੀਦੋ ਫਰੋਕਤ ਕਰਕੇ ਬਕਾਇਆ ਲੈ ਕੇ ਗਏ ਨੇ ਮਕਦਮਾ ਮਕਦਮਾ ਦਰਜ ਹੋ ਗਿਆ ਜੀ ਕੋਈ ਰੋਕੀ ਕਰ ਸਕੂ ਸਕਦੀ ਜਲਦੀ ਹੈ ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਕਾਬ ਨਹੀਂ ਪਏ ਹੋ ਸੀ